ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਤੁਸੀਂ ਇਸ ਚੈਨਲ ਤੇ ਹਰ ਵਿਸ਼ੇ ਨਾਲ ਸੰਬੰਧਿਤ ਵੀਡੀਓ ਦੇਖਦੇ ਹੋ। ਅੱਜ ਦਾ ਜੋ ਵਿਸ਼ਾ ਬਹੁਤ ਖਾਸ ਹੈ, ਇਸ ਧਰਤੀ ਦੇ ਉੱਤੇ, ਇਸ ਪਲੈਨਟ ਦੇ ਉੱਤੇ ਸਭ ਤੋਂ ਵੱਧ ਪੜ੍ਹੇ ਲਿਖੇ ਹੋਏ ਇਨਸਾਨ, ਜਿਨ੍ਹਾਂ ਕੋਲੇ ਸਭ ਤੋਂ ਵੱਧ ਡਿਗਰੀਆਂ ਹਨ, ਅੱਜ ਅਸੀਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਤੇ ਇਸ ਦੇ ਸੰਬੰਧ ਵਿੱਚ ਅ, ਜਾਣਕਾਰੀਆਂ ਆਪਣੇ ਨਾਲ ਸਰਦਾਰ ਅਜੈਬ ਸਿੰਘ ਜੀ ਚੱਠਾ, ਜੋ ਕਿ ਉੱਘੇ ਸਾਹਿਤਕਾਰ ਹਨ ਔਰ ਬੜੀ ਵੱਡੀ ਸੰਸਥਾ ਚਲਾਉਂਦੇ ਹਨ, ਜੋ ਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਵੱਡੀਆਂ ਸੇਵਾਵਾਂ ਦੇ ਰਹੇ ਹਨ। ਸੋ ਸਾਡੇ ਨਾਲ ਤਿੰਨ ਚਾਰ ਬੁਲਾਰੇ ਦੋ ਦੋ ਮਿੰਟ ਦੀ ਆਪਣੀ ਗੱਲਬਾਤ ਰੱਖਣਗੇ ਤੇ ਸਰਦਾਰ ਹਰਦਿਆਲ ਸਿੰਘ ਜੀ ਸੈਂਬੀ, ਜਿਨ੍ਹਾਂ ਦੇ ਕੋਲੇ ਇਸ ਧਰਤੀ ਉੱਤੇ ਸਭ ਤੋਂ ਵੱਧ ਡਿਗਰੀਆਂ ਹਨ, ਉਹਨਾਂ ਦੀ ਬਾਬਤ ਉਹਨਾਂ ਦੇ ਬੇਟਾ ਜੀ ਵੀ ਮਤਲਬ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ। ਸਰਦਾਰ ਜੀ ਅਜੈਬ ਸਿੰਘ ਚੱਠਾ ਜੀ, ਤੁਹਾਡਾ ਆਪਣਾ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਦਾ ਜੋ ਛੋਟਾ ਜਿਹਾ ਪ੍ਰੋਗਰਾਮ ਆ, ਜੋ ਸਨਮਾਨ ਸਮਾਰੋਹ ਪ੍ਰੋਗਰਾਮ ਆਪਾਂ ਇੱਥੇ ਰੱਖਿਆ, ਇਸ ਦੇ ਬਾਰੇ ਗੱਲਬਾਤ ਸ਼ੁਰੂ ਕਰੋ।
ਮਿਹਰਬਾਨੀ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਸਾਡਾ ਜਗਤ ਪੰਜਾਬੀ ਸਭਾ ਵੱਲੋਂ ਇੱਕ ਮਕਸਦ ਇੱਕੋ ਸੀਗਾ ਕਿ ਜਿਹੜੇ ਸਾਡੇ ਪੰਜਾਬੀ ਹੈਗੇ ਆ, ਜਿਨ੍ਹਾਂ ਨੇ ਨੈਤਿਕਤਾ ਦੇ ਹਿਸਾਬ ਨਾਲ ਕੰਮ ਕਰਦੇ ਹੈਗੇ ਆ ਸਮਾਜ ਦੇ ਲਈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਬਹੁਤ ਵਾਰੀ ਦੇਖਿਆ ਵੀ ਜਿਹੜੇ ਬੰਦੇ ਚੰਗੇ ਕੰਮ ਕਰਦੇ ਆ ਨਾ ਜੀ, ਉਹਨਾਂ ਦੇ ਜਹਾਨ ਤੋਂ ਜਾਣ ਤੋਂ ਬਾਅਦ ਹੀ ਲੋਕ ਉਹਨਾਂ ਨੂੰ ਚੰਗਾ ਕਹਿੰਦੇ ਹੈਗੇ ਆ, ਉਹਨਾਂ ਦੇ ਜੀਂਦੇ ਜੀ ਕੋਈ ਸਮਾਗਮ ਨਹੀਂ ਕਰਦਾ। ਅਸੀਂ ਇਸ ਕਰਕੇ ਸ਼ੁਰੂ ਕੀਤਾ ਹੈਗਾ ਕੰਮ ਵੀ ਜਿਹੜੇ ਬੰਦੇ ਨੇ ਚੰਗਾ ਕੰਮ ਕਰਦੇ ਆ, ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇ, ਤਾਂ ਕਿ ਉਹਨਾਂ ਵੱਲ ਦੇਖ ਕੇ ਹੋਰ ਲੋਕ ਵੀ ਉਤਸ਼ਾਹਤ ਹੋਣ ਤੇ ਚੰਗੇ ਕੰਮ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਆਪਣੇ ਨਾਲ ਬੈਠੇ ਹੈਗੇ ਆ, ਨਕੋਦਰ ਸ਼ਹਿਰ ਤੋਂ ਆਏ ਆ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ। ਸੋ ਇਹ ਵੀ ਇਸ ਵਿਸ਼ੇ ਦੇ ਬਾਰੇ ਹੋਰ ਚਾਨਣਾ ਪਾਉਣਗੇ। ਹਾਂਜੀ ਸੰਧੂ ਸਾਹਿਬ।
ਪੰਜਾਬੀ ਜਗਤ ਪੰਜਾਬੀ ਸਭਾ ਕੈਨੇਡਾ ਦੇ ਜਿਹੜੇ ਸੰਸਥਾਪਕ ਸਰਦਾਰ ਅਜੈਬ ਸਿੰਘ ਜੀ ਚੱਠਾ ਨੇ ਅੱਜ ਸਾਨੂੰ ਉਸ ਸ਼ਖਸ ਪੰਜਾਬੀ ਨਾਲ ਮਿਲਾਇਆ ਜਿਹਨੇ ਪੰਜਾਬੀ ਬੋਲੀ ਦੇ ਝੋਲੀ ਵਿੱਚ ਤੇ ਪੰਜਾਬੀ ਮਾਂ ਬੋਲੀ ਨੂੰ ਵੀ ਬੜਾ ਉਤਸ਼ਾਹ ਕੀਤਾ ਅਤੇ ਘੱਟੋ ਘੱਟ ਪੰਜਾਹ ਡਿਗਰੀਆਂ ਜਿਹੜੀਆਂ ਆਪਣੀ ਝੋਲੀ ਵਿੱਚ ਪਾਈਆਂ।
ਬੋਲੋ।
ਪਰਮਾਤਮਾ ਨੇ ਇਹ ਜਿਹੜੀ ਉਹਨਾਂ ਨੂੰ ਬਲ ਬਖਸ਼ਿਆ, ਉਹਨਾਂ ਦੀ ਅਰਧਾਂਗਣੀ ਬੀਬੀ ਜੀ ਨੇ, ਨਾਲ ਜੋ ਬੈਠੇ ਆ ਉਹਨਾਂ ਦੇ ਦਵਿੰਦਰ ਬਲਵਿੰਦਰ ਕੌਰ ਜੀ, ਜਿਨ੍ਹਾਂ ਦਾ ਸਾਥ ਉਹਨਾਂ ਨੇ ਲੈ ਕੇ ਉਹਨਾਂ ਦੇ ਬਹੁਤ ਧੰਨਵਾਦੀ ਸਰਦਾਰ ਡਾਕਟਰ ਹਰਦਿਆਲ ਸਿੰਘ ਜੀ ਸੈਂਬੀ, ਜਿਨ੍ਹਾਂ ਨੂੰ ਅੱਜ ਮੈਂ ਮੇਰਾ ਬੜਾ ਮਾਣ ਮੈਂ ਮਹਿਸੂਸ ਕਰਦਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਵਿੱਦਿਆ ਦੇ ਮਨਾਰੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਬੱਚਿਆਂ ਨੂੰ ਉਤਸ਼ਾਹ ਕਰ ਸਕਦੇ ਹਾਂ। ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪ ਜੀ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅ, ਆਪਣੇ ਨਾਲ ਬੈਠੇ ਹੈਗੇ ਆ ਭੈਣ ਬਲਜਿੰਦਰ ਕੌਰ ਕਲਸੀ ਦੌਲਤ ਤੋਂ। ਅ, ਇਹ ਵੀ ਆਪਣੇ ਬਾਪੂ ਜੀ ਬਾਰੇ ਅ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਹਾਂਜੀ।
ਬਣਾ ਕੇ ਚੱਲਦੇ ਨੇ ਜੋ ਨਕਸ਼ਿਆਂ ਤੋਂ ਮੰਜ਼ਲ, ਆਖਰ ਉਹੀ ਮੀਲ ਪੱਥਰ ਲਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਰਦਾਰ ਹਰਦਿਆਲ ਸਿੰਘ ਸੈਂਬੀ ਜੀ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਚਾਲੀ ਡਿਗਰੀਆਂ ਪੰਜਾਬੀ ਦੇ ਵਿੱਚ ਚਾਲੀ ਤੋਂ ਵੱਧ ਡਿਗਰੀਆਂ ਪ੍ਰਾਪਤ ਕੀਤੀਆਂ ਹਨ। ਡਾਕਟਰ ਹਰਦਿਆਲ ਸਿੰਘ ਸੈਂਬੀ ਜੀ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਹੋਏ ਪੰਜਾਬੀ ਹਨ, ਜਿਨ੍ਹਾਂ ਨੇ ਵਿੱਦਿਅਕ ਖੇਤਰ ਵਿੱਚ ਚਾਲੀ ਤੋਂ ਜ਼ਿਆਦਾ ਡਿਗਰੀਆਂ ਪ੍ਰਾਪਤ ਕੀਤੀਆਂ ਹਨ ਅਤੇ ਮਿਲਟਰੀ ਵਿੱਚ ਬਤੌਰ colonel rank M E S retire ਹੋਏ ਹਨ ਤੇ ਜਗਤ ਪੰਜਾਬੀ ਸਭਾ ਕੈਨੇਡਾ ਪੱਬ ਆਰੀਓ ਫਰੈਂਡ ਕਲੱਬ ਵੱਲੋਂ ਸਨਮਾਨ। ਵਿਰਾਸਤ ਤੇ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਪੰਜਾਬੀ ਨਾਇਕ ਡਾਕਟਰ ਹਰਦਿਆਲ ਸਿੰਘ ਸੈਂਬੀ ਜੀ, ਆਪ ਜੀ ਵੱਲੋਂ ਪੰਜਾਬੀ ਅਤੇ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਹਿੱਤ ਦੁਨੀਆ ਦੇ ਸਭ ਤੋਂ ਵੱਧ ਅਕਾਦਮਿਕ ਡਿਗਰੀਆਂ ਪ੍ਰਾਪਤ ਕਰਨ ਵਾਲੇ ਪੰਜਾਬੀ ਵਜੋਂ ਸਿੱਖਿਆ ਦੇ ਖੇਤਰ ਪਾਏ ਬੜੇ ਯੋਗਦਾਨ ਲਈ ਵਿਰਾਸਤ ਤੇ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵਿਸ਼ੇਸ਼ ਸਨਮਾਨ ਸਮਾਰੋਹ ਵਿੱਚ ਆਪ ਜੀ ਨੂੰ ਪੰਜਾਬੀ ਨਾਇਕ ਵਜੋਂ ਸਨਮਾਨਿਤ ਕਰਦੇ ਹੋਏ ਮਾਣ ਅਤੇ ਖੁਸ਼ੀ ਮਹਿਸੂਸ ਕਰਦੇ ਹਾਂ। ਆਪ ਜੀ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਸ ਦੇ ਨਾਲ ਹੀ ਆਪਣੇ ਵਿਚਕਾਰ ਬੈਠੇ ਹੈਗੇ ਆ ਬਾਪੂ ਜੀ ਦੇ ਸਤਿਕਾਰਯੋਗ ਸੁਪੁੱਤਰ ਸਾਹਿਬ ਐਚ ਐਸ ਸੈਂਬੀ ਸਾਹਿਬ। ਇਹ ਵੀ ਅੱਜ ਦੇ ਇਸ ਵਿਸ਼ੇ ਦੇ ਉੱਤੇ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ ਜੀ।
ਮੇਰਾ ਨਾਮ ਐਚ ਐਸ ਡਿੰਪਲ ਹੈ ਤੇ ਮੈਂ ਡਾਕਟਰ ਹਰਦਿਆਲ ਸਿੰਘ ਸੈਂਬੀ ਉਹਨਾਂ ਦਾ ਵੱਡਾ ਬੇਟਾ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਜਿਹੜਾ ਐਡਾ ਵੱਡਾ ਸਨਮਾਨ ਜਿਹੜਾ ਜਗਤ ਪੰਜਾਬੀ ਸਭਾ ਦੇ ਦੁਆਰਾ ਤੇ ਨਾਲ ਓਨਟਾਰੀਓ ਫਰੈਂਡਸ ਕਲੱਬ ਦੇ ਦੁਆਰਾ ਜਿਹੜਾ ਦਿੱਤਾ ਜਾ ਰਿਹਾ ਹੈ, ਡੈਡੀ ਜੀ ਨੂੰ ਐਡਾ ਵੱਡਾ ਸਨਮਾਨ ਦਿੱਤਾ ਜਾ ਰਿਹਾ ਹੈ, ਕਿਉਂਕਿ ਜੋ ਡਿਗਰੀਜ਼ ਹਨ ਡੈਡੀ ਜੀ ਦੀਆਂ, ਮੋਰ ਦੈਨ ਚਾਲੀ ਡਿਗਰੀਜ਼ ਹਨ ਤੇ ਜੇਕਰ ਆਪਾਂ ਪੋਸਟ ਗ੍ਰੈਜੂਏਸ਼ਨ ਡਿਗਰੀਜ਼ ਦੀ ਗੱਲ ਕਰਦੇ ਹਾਂ ਤਾਂ they are more than twenty two degrees, twenty two or more than twenty two degrees, because ਇੱਕ ਰੀਸੈਂਟਲੀ ਡਿਗਰੀ ਹੋਰ ਕੀਤੀ ਹੈ। ਤੇ ਇਹ ਸਾਰੇ ਪੋਸਟ ਗ੍ਰੈਜੂਏਸ਼ਨ ਡਿਗਰੀ ਜਿਹੜੀ ਹੁੰਦੀ ਹੈ, ਉਹ ਐਮਏ ਜਾਂ ਐਮਏ ਦੇ ਇਕੁਇਵਲੈਂਟ ਡਿਗਰੀ ਹੁੰਦੀ ਹੈ, ਜਿਸ ਦੇ ਵਿੱਚ ਪੰਜਾਬੀ, ਹਿੰਦੀ, economics, political science, public administration, defence, religion, philosophy, psychology, ਮੈਨੂੰ ਨਾਮ ਵੀ ਨਹੀਂ ਯਾਦ ਇੱਡੇ ਜ਼ਿਆਦਾ, ਮਤਲਬ ਸਾਰੀਆਂ ਜਿੰਨੀਆਂ ਵੀ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਡਿਗਰੀਜ਼ ਹਨ, ਉਹ ਕਰਨ ਤੋਂ ਬਾਅਦ then he did all the degrees which were left, which were not with the Punjab University but were with the Punjabi University. So he did all the degrees from Punjabi University, then from G N D U University, ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਉਸ ਤੋਂ ਬਾਅਦ ਜਦੋਂ ਪੰਜਾਬ ਦੀਆਂ ਸਾਰੀਆਂ ਡਿਗਰੀਜ਼ ਕੰਪਲੀਟ ਹੋ ਗਈਆਂ, ਫਿਰ ਹਰਿਆਣੇ ਤੋਂ ਯੂਨੀਵਰਸਿਟੀ, ਕੁਰੂਕਸ਼ੇਤਰਾ ਯੂਨੀਵਰਸਿਟੀ ਆ, ਉੱਥੋਂ ਕੀਤੀਆਂ। ਫਿਰ ਈਵਨ ਐਚਪੀਯੂ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਤੋਂ ਕੀਤੀਆਂ। ਕੁਝ ਯੂਨੀਵਰਸਿਟੀਜ਼ ਹਰ ਯੂਪੀ ਦੀਆਂ ਯੂਨੀਵਰਸਿਟੀ ਤੋਂ ਵੀ ਕੀਤੀਆਂ ਨੇ। ਮਤਲਬ ਜਿੰਨੀਆਂ ਵੀ ਡਿਗਰੀਜ਼ ਆਲ ਇੰਡੀਆ ਦੇ ਵਿੱਚ ਅਵੇਲੇਬਲ ਸਨ ਪੋਸਟ ਗ੍ਰੈਜੂਏਸ਼ਨ ਡਿਗਰੀਜ਼, ਉਹ ਸਾਰੀਆਂ ਦੀਆਂ ਸਾਰੀਆਂ ਕੰਪਲੀਟ ਕੀਤੀਆਂ ਨੇ। ਦੂਸਰੀ ਵੱਡੀ ਗੱਲ ਹੈ ਕਿ ਜਿਹੜੀਆਂ ਡਿਗਰੀਜ਼ ਹਨ ਉਹ ਵੀ ਅਲੱਗ-ਅਲੱਗ ਵਿਸ਼ਿਆਂ ਦੇ ਨਾਲ ਸੰਬੰਧਿਤ ਤਾਂ ਹਨ ਹੀ, ਜਿਵੇਂ ਡਾਕਟਰੇਟ ਦੇ ਵਿੱਚ ਆਪਣੇ ਕੋਲੇ ਬੀ ਏ ਐਮ ਐਸ ਤੇ ਬੀ ਐਚ ਐਮ ਐਸ ਦੋ ਡਾਕਟਰੇਟ ਹਨ। ਇਸ ਤੋਂ ਇਲਾਵਾ ਐਲ ਐਲ ਬੀ ਵੀ ਹੈ ਤੇ ਉਸ ਤੋਂ ਇਲਾਵਾ ਇੰਜੀਨੀਅਰਿੰਗ ਦੇ ਵਿੱਚ ਬੀ ਟੈਕ ਵੀ ਹੈ, ਐਮ ਟੈਕ ਵੀ ਹੈ। ਉਸ ਤੋਂ ਬਾਅਦ ਫਿਰ ਜੇ ਆਪਾਂ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਦੇ ਹਾਂ, ਐਮ ਬੀ ਏ ਡਿਗਰੀ ਵੀ ਹੈ। ਤਾਂ all the degrees in all the disciplines of the of the education or academic field. ਤੇ ਇਸ ਤੋਂ ਇਲਾਵਾ ਹੋਰ ਗ੍ਰੈਜੂਏਸ਼ਨ ਲੈਵਲ ਦੀਆਂ ਜਿੰਨੀਆਂ ਵੀ ਡਿਗਰੀਜ਼ ਹਨ, ਉਹ ਕੁੱਲ ਮਿਲਾ ਕੇ ਮਤਲਬ ਉਹ ਜੇ ਆਪਾਂ ਗਿਣਤੀ ਵੀ ਕਰਦੇ ਹਾਂ ਤਾਂ ਸਾਡੇ ਘਰੇ ਇੱਕ ਬੋਰਡ ਲੱਗਿਆ ਹੋਇਆ ਹੈ, ਉਸ ਦੇ ਉੱਤੇ ਨਾ ਅਸੀਂ ਬੋਰਡ ਦੇ ਉੱਤੇ ਪਹਿਲਾਂ ਲਿਖਦੇ ਹੁੰਦੇ ਸੀਗੇ, ਜਦੋਂ ਕਿ ਅਸੀਂ ਜੇ ਜੋ ਗਰੋ ਕਰਦੇ ਹਾਂ ਤਾਂ ਨਾਲ ਨਾਲ ਡੈਡੀ ਜੀ ਡਿਗਰੀਜ਼ ਕਰਦੇ ਹੁੰਦੇ ਸੀ, ਤੇ ਜਦੋਂ ਜਦੋਂ ਡਿਗਰੀ ਕਰਦੇ ਸੀ ਤਾਂ ਬੋਰਡ ਦੇ ਉੱਤੇ ਲਿਖਦੇ ਵੀ ਇੱਕ ਹੋ ਗਈ ਹੁਣ ਆਹ ਦੂਜੀ। ਜਦੋਂ ਮੇਰਾ ਜਨਮ ਹੋਇਆ ਉਦੋਂ ਮੇਰਾ ਖਿਆਲ ਅੱਧਾ ਕੁ ਬੋਰਡ ਭਰਿਆ ਹੋਇਆ ਸੀ, ਬਾਅਦ ਦੇ ਵਿੱਚ ਬੋਰਡ ਭਰ ਗਿਆ, ਫਿਰ ਨਵਾਂ ਬੋਰਡ ਲਿਆਂਦਾ ਗਿਆ, ਫਿਰ ਉਹ ਬੋਰਡ ਦੇ ਉੱਤੇ ਫਿਰ ਮੇਰੇ ਸਿਸਟਰ, ਉਹਨਾਂ ਦੀ ਹੈਂਡਰਾਈਟਿੰਗ ਬੜੀ ਪਿਆਰੀ ਹੈ, ਕੈਲੀਗ੍ਰਾਫੀ ਜਿਸ ਨੂੰ ਕਹਿੰਦੇ ਆ, ਤਾਂ ਉਸ ਦੇ ਨਾਲ ਉਸ ਦੇ ਉੱਤੇ ਡਿਗਰੀਜ਼ ਲਿਖਣੀਆਂ ਸ਼ੁਰੂ ਕੀਤੀਆਂ। ਉਹ ਵੱਡਾ ਬੋਰਡ ਵੀ ਭਰ ਗਿਆ। ਹੁਣ ਉਸ ਤੋਂ ਬਾਅਦ ਦੇ ਵਿੱਚ ਛੋਟਾ ਜਿਹਾ ਫਿਰ ਜਗ੍ਹਾ ਸੀ, ਤਾਂ ਉੱਥੇ ਹੁਣ ਬੋਰਡ ਕੰਧ ਦੇ ਉੱਤੇ ਬੋਰਡ ਹੋਰ ਛੋਟਾ, ਅੱਖਰ ਵੀ ਬਹੁਤ ਛੋਟੇ ਛੋਟੇ ਸਨ, ਤੇ ਘਰ ਸਾਡਾ ਇੱਕ ਨਿੱਕਾ ਜਿਹਾ ਘਰ ਹੈ ਤੇ ਉੱਥੇ ਛੋਟਾ ਜਿਹਾ ਬੋਰਡ ਕਾਫੀ ਵੱਡਾ ਸੀ, ਪਰ ਕੰਧ ਦੇ ਵਿੱਚ ਹੋਰ ਬੋਰਡ ਲੱਗ ਨਹੀਂ ਸੀ ਸਕਦਾ। ਫਿਰ ਉੱਥੇ ਛੋਟੀ ਜਿਹੀ ਜਗ੍ਹਾ ਦੇ ਉੱਤੇ ਲਿਖ ਦਿੱਤਾ ਮਲਟੀ ਡਿਗਰੀਜ਼, ਕਿ ਹੋਰ ਡਿਗਰੀਜ਼ ਵੀ ਹੈਗੀਆਂ ਨੇ, ਮਤਲਬ ਅਣਗਿਣਤ ਡਿਗਰੀਜ਼ ਹਨ। ਤਾਂ ਇਸ ਕਰਕੇ I am proud son of my father. ਤੇ ਦੂਸਰਾ ਸਾਨੂੰ ਸਿਰਫ ਡਿਗਰੀਜ਼ ਨਹੀਂ, ਸਾਨੂੰ ਜਿਹੜਾ ਲਾਈਫ ਸਟਾਈਲ ਕਿ ਜ਼ਿੰਦਗੀ ਕਿਵੇਂ ਸਾਦਾ ਜ਼ਿੰਦਗੀ ਕਿਵੇਂ ਜਿਉਣੀ ਹੈ, ਤੇ ਉਸ ਦੀਆਂ ਬੜੀਆਂ ਵਧੀਆ ਗੱਲਾਂ ਦੱਸੀਆਂ ਹਨ। ਤੇ ਇਸ ਦੇ ਕਰਕੇ ਅਸੀਂ ਜਿਹੜਾ ਹੈ ਅਸੀਂ ਜੇ ਬਾਹਰ ਅੰਦਰ ਜਾਂਦੇ ਵੀ ਹਾਂ ਤਾਂ ਅਸੀਂ ਖਾਣੇ ਤੋਂ ਬਿਨਾਂ, ਬਾਹਰ ਦੇ ਖਾਣੇ ਤੋਂ ਬਿਨਾਂ ਵੀ ਅਸੀਂ ਦੇਰ ਤੱਕ, ਮਤਲਬ ਮੈਂ ਇੱਕ ਵਾਰੀ ਪੰਜਾਬ ਯੂਨੀਵਰਸਿਟੀ ਗਿਆ ਸੀ ਤੇ ਉੱਥੇ ਮੈਂ ਪੰਦਰਾਂ ਦਿਨ ਪੇਪਰ ਚੈਕਿੰਗ ਦੀ ਮੇਰੀ ਡਿਊਟੀ ਸੀ ਤੇ ਮੈਂ ਸਿਰਫ ਫਰੂਟ ਖਾਧੇ। ਤੇ ਹੁਣ ਵੀ ਮੈਂ ਜਿਹੜਾ ਹੈ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਘਰ ਤੋਂ ਬਾਹਰ ਜੇ ਜਾਵਾਂ ਤਾਂ ਘਰ ਦਾ ਫੂਡ ਦੇ ਉੱਤੇ ਹੀ ਡਿਪੈਂਡੈਂਟ ਹੁੰਦਾ ਤੇ ਜਾਂ ਫਰੂਟ ਦੇ ਉੱਤੇ ਜਾਂ ਵਾਟਰ ਦੇ ਉੱਤੇ। ਉਸ ਦੇ ਕਰਕੇ ਜਿਹੜਾ ਹੈ ਕਿ ਜਿਹੜਾ ਸਰੀਰ ਹੈ ਉਹ ਫਿੱਟ ਵੀ ਰਹਿੰਦਾ ਹੈ ਤੇ ਬਾਕੀ ਜਿਹੜਾ ਹੈ ਸਾਨੂੰ ਇੱਕ ਆਪ ਜਿਹੜੀ ਸੈਲਫ ਡਿਪੈਂਡੈਂਸ ਵੀ ਹੁੰਦੀ ਹੈ ਕਿ ਜਦੋਂ ਮੇਰੀ ਐਨਫੋਰਸਮੈਂਟ ਦੇ ਵਿੱਚ ਜੀ ਐਸ ਟੀ ਦੇ ਵਿੱਚ ਡਿਊਟੀ ਰਹੀ ਹੈ ਢਾਈ ਵਾਹਿਗੁਰੂ ਤਾਂ ਉਹ ਡਿਊਟੀ ਰਹੀ ਹੈ, ਉਸ ਦੌਰਾਨ ਕੀ ਹੁੰਦਾ ਸੀ ਕਿ ਮੇਰੇ ਨਾਲ ਜਿਵੇਂ ਪੁਲਿਸ ਮੁਲਾਜ਼ਮ ਹੁੰਦੇ ਸੀ ਜਾਂ ਹੋਰ ਮੇਰੇ ਨਾਲ ਇੰਸਪੈਕਟਰ, ਮੇਰੇ ਸਟਾਫ ਹੁੰਦਾ ਸੀ, ਡਰਾਈਵਰ ਹੁੰਦਾ ਸੀ, ਤਾਂ ਜਦੋਂ ਅਸੀਂ ਗੱਡੀਆਂ ਵਗੈਰਾ ਚੈੱਕ ਕਰਦੇ ਹਾਂ ਜਾਂ ਹੋਰ ਰੇਡਸ ਵਗੈਰਾ ਦੇ ਉੱਤੇ ਹੁੰਦੇ ਆ, ਤਾਂ ਉਸ ਮੌਕੇ ਦੇ ਉੱਤੇ ਮੈਂ ਪਿੱਛੇ ਬੈਠਾ ਤੇ ਮੇਰੇ ਨਾਲ ਹੋਰ ਮੁਲਾਜ਼ਮ, ਉਹਨਾਂ ਨੂੰ ਲੱਗਣਾ ਕਿ ਹੁਣ ਅੱਧੇ ਘੰਟੇ ਬਾਅਦ ਜਾਂ ਜਿਵੇਂ ਮਤਲਬ ਅੱਧੇ ਘੰਟੇ ਤਾਂ ਨਹੀਂ, ਮਤਲਬ ਚਾਰ ਕੁ ਘੰਟੇ ਬਾਅਦ ਉਹਨਾਂ ਨੂੰ ਚਾਹ ਦੀ ਤੇ ਫਿਰ ਛੇ ਕੁ ਘੰਟੇ ਬਾਅਦ ਉਹਨਾਂ ਨੂੰ ਰੋਟੀ ਦੀ ਜਿਹੜੀ ਆ ਉਹ ਇੱਕ ਤਲਬ, ਇੱਕ ਤਾਂ ਹੁੰਦਾ ਭੁੱਖ ਲੱਗਣਾ ਜਾਂ ਪਿਆਸ, ਇੱਕ ਤਲਬ ਜਿਹੀ ਮਹਿਸੂਸ ਹੁੰਦੀ ਹੈ।
ਕੋਈ ਨਹੀਂ, ਕੋਈ ਨਹੀਂ।
ਤੇ ਮੈਨੂੰ ਉਹ ਚੀਜ਼ ਨਹੀਂ ਕਦੇ ਮਹਿਸੂਸ ਹੋਈ। ਇਸ ਕਰਕੇ ਜਿਹੜਾ ਹੈ ਮੇਰੀ ਜ਼ਿੰਦਗੀ ਬੜੀ ਸੌਖੀ ਜਿਹੀ ਮੈਨੂੰ ਲੱਗਦਾ ਹੈ ਕਿ ਦੂਜਿਆਂ ਨੂੰ ਇੰਝ ਲੱਗਦਾ ਹੈ ਕਿ ਅਸੀਂ ਮਤਲਬ ਵੀ we are dependent upon some dhaba somewhere, we have to get tea from or something else, ਹੈ ਨਾ। ਹੋਰ ਵੀ ਬੜੀਆਂ ਪੰਜਾਹ ਚੀਜ਼ਾਂ ਹੁੰਦੀਆਂ ਨਿੱਕੀਆਂ ਚੁੱਕੀਆਂ ਜਿਹੜੀਆਂ ਨੇ, ਮੈਨੂੰ ਤਾਂ ਉਹਨਾਂ ਬਾਰੇ ਪਤਾ ਵੀ ਨਹੀਂ ਹੈ ਨਾ। ਤੇ ਆਪਾਂ ਇਦਾਂ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ that I have inherited from the very rich and simple legacy of my father. Thank you.
ਬਾਪੂ ਦੇ ਸਤਿਕਾਰਯੋਗ ਸੁਪੁੱਤਰ ਸਰਦਾਰ ਐਚ ਐਸ ਡਿੰਪਲ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਬਾਪੂ ਦੀ ਡਿਗਰੀਆਂ ਬਾਰੇ ਜਾਣਕਾਰੀ ਦਿੱਤੀ ਔਰ ਸਾਡੇ ਜੋ ਅ, ਅੱਜ ਦੇ ਖਾਣ ਪੀਣ ਅਤੇ ਆਪਣੇ ਖਾਣ ਪੀਣ ਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਨੇ ਪਾਇਆ ਕਿ ਸਾਨੂੰ ਅ, ਚੰਗੀਆਂ ਚੀਜ਼ਾਂ ਮਤਲਬ ਸਰੀਰ ਦੇ ਲਈ ਵਰਤਣੀਆਂ ਚਾਹੀਦੀਆਂ ਤਾਂ ਜੋ ਸਾਡਾ ਸਰੀਰ ਫਿੱਟ ਰਹਿ ਸਕੇ ਔਰ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਹਤ ਦੇ ਸਕੀਏ। ਸੋ ਹੁਣ ਬਾਪੂ ਜੀ ਕੁਝ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ, ਉਹ ਕੀ ਮਹਿਸੂਸ ਕਰ ਰਹੇ ਜਾਂ ਕੀ ਸੇਧ ਦੇਣਾ ਚਾਹੁੰਦੇ ਹੈਗੇ ਜੀ?
ਨਹੀਂ, ਮੈਂ ਤਾਂ ਜਿਹੜਾ ਕੁਝ ਦੱਸਣਾ ਸੀ ਉਹ ਪਹਿਲਾਂ ਬੱਚੇ ਨੇ ਦੱਸ ਦਿੱਤਾ।
ਹਾਂਜੀ। ਹਾਂਜੀ, ਫਿਰ ਵੀ ਦੋ ਤਿੰਨ ਮਿੰਟ ਕੁਝ ਨਾ ਦੱਸੋ।
ਬਸ ਮੈਂ ਕੀ ਦੱਸਣਾ, ਜੋ ਕੁਛ ਹੈ, ਜੋ ਵਾਹਿਗੁਰੂ ਨੇ ਮੈਨੂੰ ਬਖਸ਼ਿਸ਼ ਕੀਤੀ, ਉਹ ਬੱਚੇ ਨੇ ਦੱਸ ਹੀ ਦਿੱਤੀ ਹੈ।
ਹਾਂਜੀ।
ਤੇ ਮੈਂ ਤਾਂ ਇੱਕ ਧੰਨਵਾਦ ਕਰਦਾ ਕਿ ਮੈਨੂੰ ਤੁਸੀਂ ਪੁਰਸਕਾਰ ਦੇਣ ਵਾਸਤੇ ਆਏ ਹੋ ਤੇ ਸਨਮਾਨਿਤ ਕੀਤਾ। ਬਹੁਤ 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 ਧੰਨਵਾਦ।
ਇੰਨੀ ਸਾਦਗੀ, ਨਿਮਰਤਾ ਤੇ ਇੰਨੀ ਵੱਡੀ ਪ੍ਰਾਪਤੀ ਕਰਨ ਤੋਂ ਬਾਅਦ ਵੀ ਉਹਨਾਂ ਕੋਲੇ ਲਫ਼ਜ਼ ਹੀ ਨਹੀਂ ਕਿ ਮੈਂ ਕੀ ਬੋਲਾਂ। ਉਹ ਕਹਿੰਦੇ ਵੀ ਜੋ ਕੁਝ ਤੁਸੀਂ ਬੋਲ ਦਿੱਤਾ, ਪਰ ਇਹ ਬੜੀ ਵੱਡੀ ਗੱਲ ਆ ਕਿ ਜਿਹੜੇ ਅੱਜ ਕੱਲ੍ਹ ਇਹ ਸੋਚਦੇ ਆ ਕਿ ਪੜ੍ਹਾਈ ਤੋਂ ਕੀ ਕਰਨਾ ਹੈਗਾ, ਉਹਨੂੰ ਇਹ ਦੇਖੋ ਵੀ ਇਹਨਾਂ ਨੇ ਵੀ ਕੀ ਕਰਨਾ ਸੀ। ਇਹਨਾਂ ਨੇ ਲਗਭਗ ਪੰਜਾਹ ਤੋਂ ਜ਼ਿਆਦਾ ਡਿਗਰੀਆਂ ਪ੍ਰਾਪਤ ਕਰ ਲਈਆਂ। ਕੁਝ ਤਾਂ ਹੈ ਜਿਨ੍ਹਾਂ ਨੇ ਧਰਤੀ ਦੇ ਹਰ ਵਿਸ਼ੇ ਨੂੰ ਛੋਹਿਆ ਹੋਵੇਗਾ। ਅ, ਸੋ ਇਹਨਾਂ ਦੇ ਨਾਲ ਆਪਾਂ ਦੁਬਾਰਾ ਤੁਹਾਡੀ ਮੁਲਾਕਾਤ ਫਿਰ ਕ- ਕਰਵਾਵਾਂਗੇ ਔਰ ਉਸ ਵਕਤ ਇਹ ਆਪਣੀ ਜ਼ਿੰਦਗੀ ਦੇ ਤਜਰਬੇ ਹੀ ਤੁਹਾਡੇ ਨਾਲ ਸਾਂਝੇ ਕਰਨਗੇ। ਫਿਲਹਾਲ ਦੇ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।